ਤੇ ਸਾਡਾ ਹੌਸਲਾ ਜੀ ਤੁਸੀਂ ਜੇ ਤੇ ਸਾਡੀਆਂ ਬਾਹਾਂ ਵੀ ਤੁਸੀਂ ਜੇ। ਕਹਿੰਦੇ ਨੇ ਜ਼ਮੀਰ ਜ਼ਿੰਦਾ ਰੱਖੀ ਕਬੀਰ ਜ਼ਿੰਦਾ ਰੱਖੀ, ਜ਼ਮੀਰ ਜ਼ਿੰਦਾ ਰੱਖੀ ਕਬੀਰ ਜ਼ਿੰਦਾ ਰੱਖੀ, ਰੱਬ ਵੀ ਬਣ ਜਾਵੇ ਪਰ ਦਿਲ ਵਿੱਚ ਫਕੀਰ ਜ਼ਿੰਦਾ ਰੱਖੀ। ਕਹਿੰਦੇ ਜੀ ਉਹ ਬੰਦਾ ਹੀ ਕਿਹੜਾ ਜਿਹੜਾ ਮੰਜ਼ਲਾਂ ਤੇ ਪਹੁੰਚ ਕੇ ਪੌੜੀ ਦੇ ਪਹਿਲੇ ਡੰਡੇ ਨੂੰ ਭੁੱਲ ਜਾਏ। ਤੇ ਸ਼ੈਰੀ ਕਲਸੀ ਜੀ ਜੀ ਏਦਾਂ ਦੇ ਇਨਸਾਨ ਨੇ ਜੋ ਹਮੇਸ਼ਾ ਜ਼ਮੀਨ ਨਾਲ ਜੁੜੇ ਹੋਏ ਨੇ, ਹਮੇਸ਼ਾ ਲੋਕਾਂ 'ਚ ਵਿਚਰਦੇ ਨੇ, ਲੋਕਾਂ ਦੇ ਭਵਿੱਖ ਦੀ ਗੱਲ ਕਰਦੇ ਨੇ, ਲੋਕ ਹਿੱਤ ਦੀ ਗੱਲ ਕਰਦੇ ਨੇ। ਕਿਉਂਕਿ ਵੇਖੋ ਜੀ, ਜਿਹੜਾ ਬੰਦਾ ਹੇਠਲੇ ਪੱਧਰ ਤੋਂ ਉੱਠਿਆ ਹੋਵੇ ਨਾ, ਉਹਨੂੰ ਪਤਾ ਹੁੰਦਾ ਹੈ ਕਿ ਗਰੀਬਾਂ ਦੇ ਘਰ ਚੁੱਲ੍ਹੇ 'ਚ ਅੱਗ ਕਿਵੇਂ ਬਾਲਣੀ, ਉਹਨੂੰ ਗਰੀਬਾਂ ਦੀਆਂ ਦੁੱਖ ਤਕਲੀਫਾਂ ਸਭ ਪਤਾ ਹੁੰਦੀਆਂ ਨੇ। ਕਹਿੰਦੇ ਜੀ ਤਨ ਮਿੱਟੀ ਮਨ ਹੰਕਾਰ, ਬੋਲ ਕਬੋਲ ਬੋਲੇ। ਵੇਖੋ ਜੀ, ਮਿੱਟੀ ਨੇ ਮਿੱਟੀ ਮਿਲ ਜਾਣਾ, ਅੱਜ ਮੇਰੀ ਵਾਰੀ ਕੱਲ ਤੁਹਾਡੀ ਵਾਰੀ। ਇਸ ਕਰਕੇ ਕਹਿੰਦੇ ਨੇ ਕਿ ਕੰਮ ਚੰਗੇ ਕਰੋ, ਕਿਉਂਕਿ ਵੇਖੋ ਕਹਿੰਦੇ ਨੇ ਰੋਜ਼ ਤੋਂ ਮਰ ਮਰ ਕੇ ਡਰਨ ਤੋਂ ਚੰਗਾ ਹੈ ਕਿ ਬੰਦਾ ਲੋਕਾਂ ਦੇ ਦਿਲਾਂ ਵਿੱਚ ਜ਼ਿੰਦਾ ਰਵੇ। ਤੇ ਬੰਦਾ ਕਿਹੜਾ ਜ਼ਿੰਦਾ ਰਹਿ ਸਕਦਾ ਵਾ ਜੀ? ਜਿੰਨੇ ਭਲਾਈ ਦੇ ਕੰਮ ਕੀਤੇ ਹੋਣ, ਲੋਕ ਹਿੱਤ ਦੇ ਕੰਮ ਕੀਤੇ ਹੋਣ। ਤੇ ਨਹੀਂ ਤੇ ਕਹਿੰਦੇ ਜੀ ਬੰਦਾ ਤੇ ਮਰ ਉਦੋਂ ਹੀ ਜਾਂਦਾ ਜਦੋਂ ਉਹਨੂੰ ਕੋਈ ਯਾਦ ਨਹੀਂ ਕਰਦਾ ਹੈਗਾ। ਪਰ ਸ਼ੈਰੀ ਕਲਸੀ ਜੀ ਹਮੇਸ਼ਾ ਲੋਕ ਹਿੱਤ ਦੀ ਗੱਲ ਕਰਦੇ ਨੇ, ਲੋਕਾਂ ਦੀ ਭਲਾਈ ਦੀ ਗੱਲ ਕਰਦੇ ਨੇ। ਮੇਰੇ ਵੀਰ ਜੀ ਗੱਲ ਕਰਦੇ ਸੀ, ਮੈਂ ਇਹ ਮੇਰੇ ਤੋਂ ਇਹਨਾਂ ਦਾ ਤਜਰਬਾ ਕਿਤੇ ਜ਼ਿਆਦਾ ਹੈ, ਲੋਕਾਂ 'ਚ ਬਹੁਤ ਵਿਚਰਦੇ ਨੇ। ਭਾਜੀ ਇਹ ਗੱਲ ਸੱਚ ਹੈ ਕਿ ਸ਼ੈਰੀ ਕਲਸੀ ਜੀ ਸਵੇਰੇ ਸੱਤ ਵਜੇ ਨਾ ਦਫ਼ਤਰ 'ਚ ਨੀਚੇ ਆ ਕੇ ਬੈਠ ਜਾਂਦੇ ਨੇ ਤੇ ਆ ਕੇ ਲੋਕਾਂ ਦਾ ਸਾਰਾ ਉਹਨਾਂ ਦੀਆਂ ਦੁੱਖ ਤਕਲੀਫਾਂ ਸੁਣਦੇ ਨੇ। ਬਈ ਜੇ ਮੈਂ ਕਹਾਂ ਨਾ ਸੌ ਚੋਂ ਸੌ ਕੰਮ ਤੇ ਉਹ ਸਾਡੇ ਵੀ ਨਹੀਂ ਹੁੰਦੇ, ਹਰ ਕੰਮ ਨੂੰ ਥੋੜਾ ਟਾਈਮ ਜ਼ਰੂਰ ਲੱਗਦਾ ਹੈ, ਪਰ ਫਿਰ ਵੀ ਉਹ ਆ ਕੇ ਬਹਿੰਦੇ ਨੇ, ਆਪਣੀ ਡਿਊਟੀ ਨਿਭਾਉਂਦੇ ਨੇ। ਮੇਰਾ ਬੱਚਾ ਹੈ ਜੀ ਡੇਢ ਸਾਲ ਦਾ ਹੈ, ਬਹੁਤ ਛੋਟਾ ਹੈ। ਸਵੇਰੇ ਉਹਨੂੰ ਸੁੱਤੇ ਨੂੰ ਛੱਡ ਕੇ ਚੱਲ ਜਾਂਦੇ ਨੇ ਤੇ ਰਾਤ ਨੂੰ ਪਤਾ ਹੀ ਨਹੀਂ ਹੈ ਕਿਸ ਟਾਈਮ ਆਉਣਾ ਹੈ, ਕੁਛ ਨਹੀਂ ਪਤਾ ਕਿੰਨੇ ਵਜੇ ਘਰ ਆਉਣਾ। ਕਿਸੇ ਵੇਲੇ ਇੱਕ ਵੀ ਵੱਜਾ ਹੁੰਦਾ, ਦੋ ਵੀ ਵੱਜਾ ਹੁੰਦਾ। ਮੈਂ ਫੋਨ ਕਰਕੇ ਪੁੱਛੂੰਗੀ ਜੀ ਹਾਂਜੀ ਕਿੱਥੇ ਹੋ? ਕਹਿਣਗੇ ਜੀ ਸੜਕਾਂ ਬਣਾਉਣ ਡੇ ਸੀ, ਵੇਖਣ ਗਿਆ ਕਿ ਬਣੀਆਂ ਕਿ ਨਹੀਂ ਬਣੀਆਂ ਚੰਗੀ ਤਰ੍ਹਾਂ। ਆਪਣੀ ਡਿਊਟੀ ਉਹ ਬਹੁਤ ਚੰਗੀ ਤਰ੍ਹਾਂ ਨਿਭਾਉਂਦੇ ਨੇ।
ਜਿੰਦਾਬਾਦ।
ਬਹੁਤ ਸਾਰੇ ਲੀਡਰ ਵੇਖੇ ਹੋਣਗੇ ਤੁਸੀਂ, ਬਹੁਤ ਸਾਰੇ। ਕਲਸੀ ਜੀ ਦੀ ਹਮੇਸ਼ਾ ਕੋਸ਼ਿਸ਼ ਰਹੀ ਹੈ ਲੋਕਾਂ ਨੂੰ ਲੋਕਾਂ ਦੇ ਹੱਕ ਦਿਵਾਉਣ ਦੀ, ਕਿਉਂਕਿ ਜਿਹੜੀਆਂ ਬਾਕੀ ਸਰਕਾਰਾਂ ਸੀਗੀਆਂ ਉਹ ਧਰਮ ਦੇ ਨਾਂ ਤੇ, ਜਾਤ ਪਾਤ ਦੇ ਨਾਂ ਤੇ ਲੜਾ ਕੇ ਵੋਟਾਂ ਮੰਗਦੀਆਂ ਸੀ, ਪਰ ਜਿਹੜੀ ਸਾਡੀ ਲੜਾਈ ਹੈ ਨਾ ਜੀ, ਇਹ ਗਰੀਬੀ ਦੇ ਨਾਲ ਹੈ, ਸਾਡੀ ਲੜਾਈ ਬੇਰੁਜ਼ਗਾਰੀ ਦੇ ਨਾਲ ਹੈ, ਸਾਡੀ ਲੜਾਈ ਗਰੀਬਾਂ ਨੂੰ ਗਰੀਬਾਂ ਦੇ ਹੱਕ ਦਿਵਾਉਣ ਦੇ ਨਾਲ ਹੈ ਜੀ, ਸਾਡੀ ਲੜਾਈ ਇਹ।
ਆਮ ਆਦਮੀ ਪਾਰਟੀ
ਤੇ ਮੈਂ ਇਹ ਵੀ ਪੁੱਛਣਾ ਚਾਹੁੰਦੀ ਹਾਂ ਤੁਹਾਨੂੰ ਵੀ।